ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਬਾਈ ਜੀ। ਸਮਾਂ ਨਹੀਂ ਲੱਗਦਾ ਵੀਡੀਓ ਵੀਡੀਓ ਅਪਲੋਡ ਕਰਨ ਦਾ, ਬਣਾਉਣ ਦਾ। ਤੇ ਇੱਕ ਭਰਾ ਨੇ ਫੋਨ ਕੀਤਾ ਸੀਗਾ ਮੈਨੂੰ, ਬਾਹਰ ਆ ਉਹ, ਬਾਹਰਲੇ ਦੇਸ਼ 'ਚ, ਇੱਧਰ ਪੰਜਾਬ 'ਚ ਨਹੀਂ ਗਾ, ਇੰਡੀਆ 'ਚ ਨਹੀਂ ਗਾ। ਤੇ ਉਹ ਕਹਿੰਦਾ ਸੀ ਵੀ ਜੀ ਕਾਲੇ ਜਾਨਵਰਾਂ ਦਾ ਸ਼ੌਕ ਕਰਾਓ। ਲਓ ਜੀ, ਕਾਲੀਆਂ ਮਾਦੀਆਂ ਤੇ ਕਾਲੇ ਕੁੱਕੜ, ਇਹਨਾਂ ਦਾ ਬਲੱਡ ਆਪਾਂ ਅਲੱਗ ਹੀ ਸਾਂਭ ਕੇ ਰੱਖਿਆ ਵਾ। ਤੇ ਤਕਰੀਬਨ ਦੋ ਮਾਦੀਆਂ ਇੱਕ ਪਰਿਵਾਰ ਚੋਂ ਤੇ ਦੋ ਮਾਦੀਆਂ ਅੱਡ ਅੱਡ ਮਾਵਾਂ ਦੀਆਂ, ਚਾਰ ਮਾਦੀਆਂ ਫਿਰ ਰਹੀਆਂ। ਤੇ ਕੁੱਕੜ ਵੀ ਕਾਲੇ ਬਲੱਡ ਚੋਂ ਹੀ ਆ, ਮਤਲਬ ਇਹਨਾਂ ਚੋਂ ਪੱਕਾ ਜਿਵੇਂ ਇੱਕ ਤੇਲੀਆ ਕਵੈਤ ਰੰਗ ਆ ਜਾਂਦਾ ਨਾ, ਉਹ ਕਲਰ ਚੋਂ ਆ ਜਾਂਦਾ, ਕਾਲਿਆਂ ਚੋਂ ਹੀ ਹੁੰਦਾ, ਕਾਲੇ ਕੰਡੇ ਕੰਡੇ ਕਾਲੇ ਆ ਕੁੱਕੜ ਦੇ, ਠੀਕ ਹੈ। ਇਹ ਜੀ ਕਈ ਦਿਨਾਂ ਬਾਅਦ ਇਹਨਾਂ ਨੂੰ ਮਿੱਟੀ ਤੇ ਲੇਟਣ ਦੇ ਲਈ ਸਮਾਂ ਮਿਲਿਆ, ਠੀਕ ਹੈ। ਤੇ ਬਹੁਤ ਪਤਲੇ ਤੇ ਲੰਮੇ ਤੇ ਮੋਟੇ ਨੋਕੇ 'ਚ ਹੁੰਦੀ ਹੈ ਇਹ ਜੀ, ਤੇ ਜੱਦੀ ਕਾਲੇ ਆ। ਮਤਲਬ ਇਹ ਚੀਜ਼ਾਂ ਨੂੰ ਯਾਰ ਸਮਾਂ ਲੱਗਦਾ, ਜਿਵੇਂ ਆਪਾਂ ਆਪਾਂ ਕਹਿੰਦੇ ਜੀ ਇਹ ਨਵਾਬ ਵਾਲੇ ਆ, ਫਰੀਦਕੋਟੀ, ਜਿੰਨਾ ਜਿਹੜੇ ਨਾਮੀ ਉਸਤਾਦ ਜਿੰਨਾ ਲੋਕ ਲਾਉਂਦੇ ਆ, ਉਹਨਾਂ ਨੇ ਬਾਈ ਜੀ ਇਹ ਇਹ ਨਾ ਕਹੋ ਵੀ ਉਹਨਾਂ ਕੋਲ ਜਿਹੜੀ ਬਰੀਡ ਸੀ ਵੀ ਇੱਕ ਦਿਨ 'ਚ ਸੰਭੀ ਹੋਈ ਬਣ ਗਈ। ਇਸ ਧਰਤੀ ਤੇ ਬਹੁਤ ਕੁਛ ਆ, ਤੁਸੀਂ ਉਹਨੂੰ ਜਿਹੜੇ ਜਿਹੜੇ ਗੁਣ ਤੁਸੀਂ ਲੈਣੇ ਚਾਹੁੰਦੇ ਹੋ ਵੀ ਉਹ ਸਾਡੇ ਜਾਨਵਰ ਸਾਰੇ ਹੋਣ, ਉੱਦਾਂ ਦੇ ਉੱਦਾਂ ਤੁਸੀਂ ਉਹਨਾਂ ਦੀ ਬਰੀਡ ਕਰਾਓ, ਜਾਨਵਰ ਉਹ ਤੁਹਾਡੇ ਕੋਲ ਆਪਣੇ ਆਪ ਬਣ ਜਾਣਗੇ ਅੱਛੇ। ਤੇ ਉਹ ਬਣ ਜਿੱਦਾਂ ਦੇ ਤੁਸੀਂ ਚਾਹੁੰਦੇ ਹੋ ਬਣ ਜਾਣਗੇ। ਜਿਹੜਾ ਤੁਸੀਂ ਚਿਹਰਾ ਚਾਹੁੰਦੇ ਹੋ, ਜਿਹੜੀਆਂ ਵੰਦ ਪੂਛਾਂ ਚਾਹੁੰਦੇ ਹੋ, ਜਿਹੜੀ ਤੁਸੀਂ ਡੰਡੀ ਭਾਲਦੇ ਹੋ, ਜਿਸ ਤਰ੍ਹਾਂ ਦਾ ਉਹ ਆਪਣਾ ਸਰੀਰ ਤੇ ਉਹਨਾਂ 'ਚ ਕੋਈ ਵਿੰਗੀਆਂ ਟੇਢੀਆਂ ਲੱਤਾਂ ਨਾ ਆਉਣ, ਉਹ ਲੌਂਗ ਸਮਾਂ ਫਲਾਈ ਕਰ ਸਕਣ, ਠੀਕ ਹੈ, ਉਹਨਾਂ ਦੀ ਲੱਤ ਪੂਰੀ ਸਟਰੋਂਗ ਹੋਵੇ, ਪਤਲੀ, ਜਿਵੇਂ ਵੀ ਤੁਸੀਂ ਭਾਲਦੇ ਹੋ ਵੀ ਪਤਲੀ ਹੋਵੇ, ਖਾਈਦਾਰ ਹੋਵੇ, ਲੰਮੇ ਚਿਹਰੇ ਹੋਣ, ਨੱਕ ਦੀਆਂ ਗਲੀਆਂ ਖੁੱਲ੍ਹੀਆਂ ਹੋਣ, ਸਾਹ ਲੈਣਾ ਸੌਖਾ, ਲੰਮਾ, ਜੋ ਵੀ ਤੁਸੀਂ ਭਾਲਦੇ ਹੋ, ਖੰਭਾਂ ਦੀ ਜਿਹੜੀ ਆ ਸ਼ੇਪ ਆ ਉਹ ਬਹੁਤ ਵਧੀਆ ਹੋਵੇ, ਸਾਈਨਿੰਗ ਹੋਵੇ ਅਤੇ ਖੁਸ਼ਕ ਹੋਣ, ਉਹ ਜਿਹੜੀਆਂ ਵੀ ਤੁਸੀਂ ਗੱਲਾਂ ਉਹ ਆਪਣੇ ਮੱਦੇ ਨਜ਼ਰ ਰੱਖ ਕੇ ਉਹ ਬਰੀਡ ਤੁਸੀਂ ਸੰਭਾਲ ਸਕਦੇ ਹੋ। ਉਹ ਉਹ ਜੋੜੇ ਮਿਲਾਉਣੇ ਪੈਂਦੇ ਹੁੰਦੇ ਆ। ਇਹ ਨਹੀਂ ਹੁੰਦਾ ਵੀ ਉਹ ਚੱਕ ਕੇ ਤੁਸੀਂ ਗਧਾ ਘੋੜਾ ਮਿਲਾਈ ਜਾਓ ਅਤੇ ਉਹ ਫਿਰ ਖੱਚਰੀ ਪੈਦਾ ਹੋਣੇ ਆ। ਅਤੇ ਉਹ ਦੇਖ ਕੇ ਮਿਲਾਉਣੇ ਪੈਂਦੇ ਆ ਵੀ ਗਾਂ ਜਿਹੜੀ ਮਾਦੀ ਇੰਨੀ ਹਲਕੀ ਲਾਤੀ, ਮੁਰਗਾ ਇੰਨਾ ਭਾਰਾ ਲਾ ਤਾ, ਅਤੇ ਅਗਾਂਹ ਉਹਨਾਂ ਦੇ ਪੈਰਾਂ ਦੀਆਂ ਤਲੀਆਂ 'ਚ ਪੈਂਦਾ ਫਰਕ। ਓਨੀ ਸਟਰੋਂਗ ਲੱਤਾਂ ਦੀ ਮਾਦੀ ਲਾਉਣੀ ਆ ਜਿਹੜੀ ਉਹ ਗਾਂ ਕੁੱਕੜ ਦੇ ਵਜੂਦ ਦੇ ਵਿੱਚੋਂ ਚੰ ਚੰਗੀ ਬੱਚੇ ਝੱਲ ਸਕੇ, ਉਹ ਢਾਂਚੇ 'ਤੇ ਫਿੱਟ ਆ ਜਾਵੇ, ਮਾਦੀ ਦੇ ਉੱਤੇ ਉਹ ਪ੍ਰੋਪਰ ਮੁਰਗਾ ਫਿੱਟ ਆਵੇ ਅਤੇ ਮੁਰਗੀ ਪ੍ਰੋਪਰ ਉਸ ਲੱਤਾਂ ਦੇ ਹੱਡ ਗੋਡੇ ਨੂੰ ਮੁਰਗੀ ਝੱਲੇ, ਫਿਰ ਉਹ ਜੋੜਾ ਮਿਲਾਓ। ਹੁਣ ਕਈ ਕਰਦੇ ਆ ਬਹੁਤ ਭਾਰੇ ਨਾਲ ਹਲਕਾ ਲਾ ਦਿੰਦੇ, ਹਲਕੇ ਨਾਲ ਭਾਰਾ ਲਾ ਦਿੰਦੇ, ਉਹ ਫਿਰ ਉਹਨਾਂ ਦੀਆਂ ਲੱਤਾਂ ਹੀ ਨਹੀਂ, ਉਹ ਸ਼ੇਪ ਹੀ ਨਹੀਂ ਸਹੀ ਰਹਿੰਦੀ, ਨਾ ਖੰਭਾਂ ਦੀ ਬਣਤਰ ਸਹੀ ਨਹੀਂ ਰਹਿੰਦੀ। ਇਹ ਵੀ ਜੀ ਇੱਕ ਬਲੱਡ ਦੀਆਂ ਮਾਦੀਆਂ ਆਪਾਂ ਲਾਈਆਂ ਵਾ, ਠੀਕ ਹੈ। ਅਤੇ ਇੱਕ ਬਲੱਡ ਦੀਆਂ ਮੀਨ ਮਤਲਬ ਉਹਦੇ ਨਾਲ ਮੈਚਿੰਗ ਕਰ ਰਿਹਾ ਸਾਰੇ ਗੁਣ, ਅਤੇ ਸੁੱਕੇ ਚਿਹਰਿਆਂ 'ਚ ਉਹ ਇਹਨੂੰ ਸਮਾਂ ਬਹੁਤ ਲੱਗ ਗਿਆ। ਇਹ ਇਹ ਨਹੀਂ ਵੀ ਸਿੱਧੀ ਆਪਾਂ ਖਰੀਦ ਲਈ ਅਤੇ ਕਹਿ ਲਈਏ ਜੀ ਸਾਡੇ ਕੋਲ ਵੀ ਉਸਤਾਦਾਂ ਵਾਲੇ ਜਾਨਵਰ ਬਣ ਗਏ, ਇਵੇਂ ਨਹੀਂ। ਇਹਨਾਂ ਚੀਜ਼ਾਂ ਨੂੰ ਬਣਾਉਣ ਲਈ ਮਤਲਬ ਮਿਹਨਤ, ਸਮਾਂ ਬਹੁਤ ਲੱਗਦਾ ਵਾ। ਅਤੇ ਕਈ ਬੰਦੇ ਡਾਇਰੈਕਟਲੀ ਖਰੀਦ ਕੇ ਕਹਿੰਦੇ ਵੀ ਸਾਡੇ ਕੋਲ ਪ੍ਰੋਪਰਲੀ ਉਵੇਂ ਜਾਨਵਰ ਬਣ ਗਏ। ਨਹੀਂ ਬਾਈ ਜੀ, ਐਂ ਨਹੀਂ ਬਣਦੇ, ਇਹਨਾਂ ਚੀਜ਼ਾਂ 'ਤੇ ਬਹੁਤ ਸਮਾਂ ਲੱਗਦਾ, ਠੀਕ ਹੈ। ਅਤੇ ਇਹ ਮੈਂ ਜਿੰਨੇ ਕੁ ਵੀ ਚਾ ਇਹ ਮੈਂ ਅੱਡ ਰੱਖੇ ਆ ਇਹ ਚਾਰ ਪੰਜ ਜਾਨਵਰ, ਚਾਰ ਮਾਦੀਆਂ ਇੱਕ ਨਰ, ਅਤੇ ਇਹਨਾਂ ਨੂੰ ਮੈਂ ਵੀ ਦੂਜਿਆਂ 'ਚ ਨਹੀਂ ਰਲਾਊਂਗਾ, ਹੋਰ ਰੰਗਾਂ 'ਚ। ਇਹ ਨਹੀਂ ਵੀ ਚੀਨੇ ਬਣੀ ਜਾਣ, ਵਿੱਚ ਪੀਲੇ ਕੱਕੇ ਬਣੀ ਜਾਣ, ਵਿੱਚ ਜਾਵੇ ਬਣੀ ਜਾਣ, ਨਾ। ਇਹਨਾਂ 'ਚ ਬਾਈ ਜੀ ਇਹੀ ਕਲਰ ਆਊਗਾ ਸਾਰਿਆਂ 'ਚ। ਇਹਨਾਂ ਦੀਆਂ ਮਾਦੀਆਂ ਦੀਆਂ ਅੱਖਾਂ ਛੋਟੇ ਛੋਟੇ ਹਲਕੇ ਹਲਕੇ ਤਿਲ ਹੋਣਗੇ, ਛੋਟੇ ਛੋਟੇ ਕੈ ਉਹ ਆਉਣਗੇ, ਕੀ ਕਹਿੰਦੇ ਨੇ, ਤਿਲ ਆਉਣਗੇ ਬਰੀਕ ਬਰੀਕ ਦਾਣੇ। ਨਰ ਦੀਆਂ ਅੱਖਾਂ ਸਾਫ਼ ਹੋਣਗੀਆਂ, ਪਤਲੀਆਂ, ਨਾ ਕੋਈ ਨਰ 'ਚ ਵੀਕਨੈਸ ਹੋਊਗੀ। ਬੁੱਢਾ ਹੋ ਜਾਊਗਾ ਪਰ ਰਹੂਗਾ ਪੱਠਿਆਂ ਵਰਗਾ ਨਵਾਂ, ਹੱਡ ਗੋਡੇ ਦੇ ਭਾਰੇ, ਜਿਸਮਾਨੀ ਤੌਰ 'ਤੇ ਮਜ਼ਬੂਤ, ਮਾਦੀਆਂ ਵੀ ਮਜ਼ਬੂਤ। ਨਾ ਤਾਂ ਮਾਦੀਆਂ 'ਚ ਕਦੇ ਆਰ ਜਾਊ ਨਾ ਨਰ 'ਚ। ਇਹ ਹੁੰਦਾ ਇੱਕ ਤਰ੍ਹਾਂ ਦਾ ਕਹਿ ਲਓ ਵੀ ਰੇਅਰ ਜੋੜੇ ਲਾਏ, ਇੱਕ ਬਿਲਕੁਲ ਯੂਨੀਕ ਖਾਸ, ਠੀਕ ਹੈ। ਅਤੇ ਇਹ ਬਰੀਡਿੰਗ ਦਾ ਬਹੁਤ ਧਿਆਨ ਰੱਖ ਕੇ ਬਰੀਡ ਕਰਾਈ ਹੋਈ ਆ। ਇਹ ਨਹੀਂ ਵੀ ਕਿਸੇ ਦੇ ਗੋਡੇ ਉੱਧਰ ਨੂੰ ਚਲੇ ਗਏ, ਉਹ ਪਿੱਠ ਚੱਕ ਕੇ ਖੜ੍ਹਦਾ, ਉਹਦੀ ਧੌਣ ਛੋਟੀ ਰਹਿ ਗਈ ਜਾਂ ਧੌਣ ਬਹੁਤ ਹੀ ਲੰਮੀ ਹੋ ਗਈ, ਲੱਤਾਂ ਦਾ ਬੈਲੈਂਸ ਨਹੀਂ। ਇਹ ਮੈਂ ਖੁੱਡੇ 'ਚ ਕੱਢੋ ਐ ਪੱਠਿਆਂ ਵਰਗਾ ਡਾਰ, ਇੰਨੀ ਤੜ ਵਾਲੇ ਜਾਨਵਰ। ਅਤੇ ਮੈਂ ਕਹਿੰਦਾ ਪੈਰ ਮਾਰ ਮਾਰ ਕੇ ਆਪ ਬਰੀਕ ਬਰੀਕ ਬਾਜਰਾ ਚੁਗਣਗੇ, ਠੀਕ ਹੈ। ਇਹ ਨਹੀਂ ਵੀ ਖੜ੍ਹੇ ਝਾਕੀ ਜਾਣਗੇ ਬਰੈਲਰਾਂ ਵਾਂਗੂ ਵੀ ਜੇ ਭਾਂਡੇ 'ਚ ਦਾਣੇ ਪਾਏ ਤਾਂ ਖਾਣ ਨਾ। ਅੱਖਾਂ ਦੀ ਨਿਗਾਹ ਤੇਜ਼, ਸਾਹਮਣੇ ਥੱਲਿਓਂ ਬਰੀਕ ਦਾਣਾ ਪਿਆ ਚੁਗਿਆ ਜਾ ਸਕਦਾ ਇਹਨਾਂ ਤੋਂ, ਸਾਹਮਣੇ ਅੱਖਾਂ ਤੋਂ ਦਿਸੂਗਾ ਇਹਨਾਂ ਦਾ ਦ੍ਰਿਸ਼ਟੀ ਗੇਮ, ਮਤਲਬ ਕੇਂਦਰ ਬਿੰਦੂ ਇਹਨਾਂ ਦਾ ਪੂਰਾ ਨੇਤਰ ਦ੍ਰਿਸ਼ਟੀ ਦਾ ਕਾਇਮ ਆ। ਬਰੀਕ ਆਏਂ ਨਹੀਂ ਵੀ ਮੂਹਰੇ ਕੋਈ ਪਲਕਾਂ ਆ ਗਈਆਂ। ਅਤੇ ਆਈ ਗਾਰਡ ਇਹਨਾਂ ਦੇ ਬਹੁਤ ਚੰਗੇ ਲੱਗੇ ਆ ਸਾਰੀਆਂ ਮਾਦੀਆਂ ਦੇ। ਵੇਖੋ ਦੇਖੋ, ਹੈ ਨਾ ਬਲੈਕ ਈਗਲ ਵਰਗੇ ਫੇਸ ਆ ਇਹਨਾਂ ਦੇ, ਠੀਕ ਹੈ। ਅਤੇ ਆਈ ਗਾਰਡ ਬਹੁਤ ਵਧੀਆ ਸੀਗਾ। ਸੇਮ ਭੈਣਾਂ ਇਹ ਦੋ ਤਾਂ ਸਕੀਆਂ ਭੈਣਾਂ, ਦੋ ਅਲੱਗ-ਅਲੱਗ ਮਾਦੀਆਂ ਦੀਆਂ, ਅਤੇ ਹੈ ਸਾਰੇ ਕਾਲਿਆਂ ਚੋਂ ਜਾਨਵਰ। ਠੀਕ ਆ ਬਾਈ ਜੀ, ਸ਼ੌਕ ਐਂ ਰਲ ਮਿਲ ਕੇ ਸਾਂਝੇ ਹੁੰਦੇ ਹੁੰਦੇ ਆ, ਅਤੇ ਵੀ ਇਕੱਲੇ ਗੱਲਾਂ ਨਾਲ ਨਹੀਂ, ਠੀਕ ਹੈ। ਅਤੇ ਵੀ ਜਾਂ ਆਪਾਂ ਉੱਥੋਂ ਖਰੀਦ ਲਿਆ, ਉਹ ਚੱਕ ਕੇ ਉਹ ਲਾ ਤੀ ਜੀ, ਉਹਦੀ ਇਹਦੀ ਮਾਂ ਬੜੀ ਚੰਗੀ ਆ ਕੁੱਕੜ, ਐਂ ਨਹੀਂ ਲੱਗਦੇ ਹੁੰਦੇ। ਇਹ ਬਹੁਤ ਖਿਆਲ ਲਾ ਕੇ ਮਿਹਨਤ ਕਰਕੇ ਜੋੜੇ ਲੱਗਦੇ ਆ, ਫਿਰ ਕਿਤੇ ਇਹ ਨਸਲ ਸਮ ਬਣਦੀ ਆ ਅਤੇ ਫਿਰ ਕੋਈ ਇਹ ਆਪਣੇ ਮੁਕਾਮ 'ਤੇ ਪੁੱਗਦੀ ਆ। ਬਹੁਤ ਪਿਆਰੀਆਂ ਕੁਕੜੀਆਂ ਵਾ। ਦੇਖੋ ਪਤਲੀਆਂ ਜਿਹੜੀਆਂ ਆਪਾਂ ਲੱਤਾਂ ਚਾਹੁੰਦੇ ਸੀ ਉਹ ਲੱਤਾਂ ਬਣ ਗਈਆਂ, ਉਹ ਫੇਸ ਬਣ ਗਈ, ਉਹੀ ਸ਼ੇਪ ਬਣ ਗਈ ਮਾਦੀਆਂ ਦੀ। ਇਹ ਤਾਂ ਪੱਠੀ ਆ, ਅੱਠ ਨੌ ਮਹੀਨਿਆਂ ਦੀ ਪੱਠੀ ਆ, ਬਾਕੀ ਇਹ ਮਾਦੀਆਂ ਦੋ ਦੋ ਸਾਲ ਦੀਆਂ, ਠੀਕ ਹੈ, ਦੋ ਦੋ ਢਾਈ ਢਾਈ ਸਾਲ ਦੀਆਂ। ਅਤੇ ਮੁਰਗਾ ਵੀ ਨਵੀਂ ਉਮਰ ਦਾ ਪੂਰਾ ਐ, ਪੂਰਾ ਤੜ 'ਚ ਆ ਫੁੱਲ, ਦੇਖੋ। ਅਤੇ ਆਪਾਂ ਮੁਰਗੇ ਦੇ ਕੋਲੇ ਵੀ ਜਾਂਦੇ ਹਾਂ, ਠੀਕ ਹੈ।
ਦੇਖੋ ਪੂਰੀ ਤਲ 'ਚ ਲੱਤਾਂ ਵੇਖੋ, ਠੀਕ ਹੈ। ਆਪਦੇ ਹਿੱਕ ਦੇ ਜ਼ੋਰ ਦੇ ਨਾਲ ਪੈਰ ਪੂਰ ਮਾਰ ਕੇ ਚੁਗਣ ਵਾਲਾ ਜਾਨਵਰ ਆ ਇਹ, ਠੀਕ ਹੈ। ਵੀ ਇਹ ਨਹੀਂ ਵੀ ਖੜਾ ਪੱਕਿਆ ਪੀਠਿਆ ਹੋਇਆ ਖਾਈ ਜਾਊ ਕਿਸੇ ਦਾ। ਬਹੁਤ ਵਧੀਆ ਪੈਰ ਮਾਰੂਗਾ ਤੇ ਵਿੱਚੋਂ ਛੋਟਾ ਛੋਟਾ ਬਾਜਰੇ ਦੇ ਤੁੰਮੇ ਗਿਣ ਕੇ ਦਾਣੇ ਚੁੱਕ ਕੇ ਖਾਓ, ਠੀਕ ਹੈ ਜੀ। ਤੇ ਮਾਦੀਆਂ ਦਾ ਚਿਹਰਾ ਇੱਕ ਵਾਰ ਫੇਰ ਵੇਖ ਲਓ। ਦੇਖੋ ਇਹੋ ਜਿਹੇ ਚਿਹਰੇ ਆ ਸਾਰੀਆਂ ਮਾਦੀਆਂ ਦੇ, ਇਹੀ ਚਿਹਰੇ 'ਚੋਂ ਕੁੱਕੜ ਆ, ਠੀਕ ਹੈ। ਦੇਖੋ ਪਤਲਾ ਮਜ਼ਬੂਤ ਨੋਕੇ ਦਾ ਤੇ ਸਾਫ਼ ਅੱਖਾਂ ਦੇ, ਠੀਕ ਹੈ ਜੀ। ਵੇਖੋ ਇਸ ਮਾਦੀ ਦਾ ਵੀ ਵੇਖ ਲਓ, ਇਹਦਾ ਮਤਲਬ ਇਹ ਨਹੀਂਗਾ ਵੀ ਦੂਜੀਆਂ ਦੇ ਸੇਮ ਚਿਹਰੇ ਦੀਆਂ ਮਾਦੀਆਂ ਲੱਗੀਆਂ, ਠੀਕ ਹੈ ਜੀ। ਸਾਹਮਣੇ ਵੇਖੋ ਅੱਖਾਂ ਦਿਸਦੀਆਂ ਨਾ ਦੋਵੇਂ, ਦੇਖੋ ਕਿੰਨੇ ਸੋਹਣੇ ਚਿਹਰੇ, ਡੰਡੀਆਂ ਵੇਖ ਲਓ। ਠੀਕ ਹੈ ਭਰਾਵੋ, ਵੀਡੀਓ ਲੰਮੀ ਹੋ ਗਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।